ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਇੱਕ ਤਰੀਕ ਦੀ ਰਾਮਪੁਰਾ ਮੰਡੀ ਤੇ ਪਹੁੰਚੇ ਆ। ਆ ਬਾਈਆਂ ਕੋਲ ਬੂਰੀ ਮੱਝ ਆ ਜੀ, ਬਹੁਤ ਤਕੜੀ ਕੱਦ ਕਾਠ ਦੀ ਆ ਤੇ ਬਾਕੀ ਇਹਦੇ ਬਾਰੇ ਨੌਲੇਜ ਲੈ ਕੇ ਦੱਸਦੇ ਆ। ਦੁੱਧ ਵੀ ਚੰਗਾ ਦੱਸਦੇ ਆ ਵੀਰ। ਬਾਕੀ ਪਿੱਠ ਪੂੜਾ ਵੀ ਮੱਝ ਦਾ ਦੇਖਣ ਯੋਗ ਆ। ਬਾਈ ਜੀ, ਉੱਥੇ ਜੇ ਖੜ ਕੇ ਨਾ ਆਪਣਾ ਪਹਿਲਾਂ ਨਾਮ ਦੱਸ ਦਿਓ।
ਨਾਮ ਹਰਦੇਵ।
ਗੁਰਸੇਵ ਸਿੰਘ।
ਹਰਦੇਵ ਸਿੰਘ, ਹਰਦੇਵ।
ਹਰਦੇਵ ਸਿੰਘ। ਪਿੰਡ ਕਿਹੜਾ?
ਪੂਰੇ।
ਜ਼ਿਲ੍ਹਾ ਕਿਹੜਾ ਪੈਂਦਾ?
ਬਰਨਾਲਾ।
ਤਹਿਸੀਲ?
ਧਨੌਲਾ।
ਧਨੌਲਾ। ਹਾਂਜੀ, ਧਨੌਲੇ ਤਹਿਸੀਲ ਦੀ, ਬਰਨਾਲੇ ਜ਼ਿਲ੍ਹੇ ਦੀ ਮੱਝ ਆ ਇਹ। ਤੇ ਦੁੱਧ ਕਿੰਨਾ ਵੀਰ ਦੇ ਥੱਲੇ ਇਸ ਟਾਈਮ?
ਸੋਲਾਂ ਲੀਟਰ ਦੁੱਧ ਦੇ।
ਸੋਲਾਂ ਲੀਟਰ। ਮਾੜਾ ਉੱਚੀ ਬੋਲੋ।
ਸੋਲਾਂ ਲੀਟਰ ਜੀ।
ਤਿਆਰ ਆ ਸੋਲਾਂ ਲੀਟਰ?
ਹਾਂ ਹਾਂ, ਤਿਆਰ ਹੈ।
ਬੱਚਾ ਕੀ ਹੈ ਮਗਰ?
ਕੱਟੀ ਹੈ ਜੀ।
ਮਗਰ ਕੱਟੀ ਆ ਬਾਈ ਕਹਿੰਦੇ। ਜੇ ਕਿਤੇ ਬੂਰੀ ਕੱਟੀ ਦੇ ਜਾਂਦੀ ਤਾਂ ਕਮਾਲਾਂ ਹੀ ਸੀ ਬਾਈ, ਪਰ ਫਿਰ ਵੀ ਦੋ ਲੱਖ ਤਾਂ ਬਣ ਹੀ ਗਏ। ਬਾਕੀ ਮੱਝ ਦਾ ਕੱਦ ਕਾਠ ਬਹੁਤ, ਤੁਹਾਨੂੰ ਮੈਂ ਦੂਰ ਕਰਕੇ ਦਿਖਾ ਦਿੰਨੇ ਆ। ਬਾਕੀ ਦੁੱਧ ਵੀ ਵੀਰ ਕਹਿੰਦੇ ਚੰਗਾ ਦੱਸਦੇ ਆ। ਬਾਕੀ ਵੀਰ, ਦੁੱਧ ਤਾਂ ਸੇਵਾ ਦਾ ਹੁੰਦਾ। ਤੇ ਇਹਦਾ ਰੇਟ ਕਿੰਨਾ ਕਰਦੇ ਹੋ?
ਇੱਕ ਪਚਵੰਜਾ।
ਇੱਕ ਇੱਕ ਲੱਖ ਪਚਵੰਜਾ ਹਜ਼ਾਰ ਵੀਰ ਮੁੱਲ ਕਰਦੇ ਆ।
ਪਚਵੰਜਾ।
ਚ ਮਾਨਤਾਨ ਤਾਂ ਕਰ ਦੋਗੇ?
ਕਰ ਦਾਂਗੇ ਜੀ ਮੌਕੇ ਤੇ।
ਮਾਨਤਾਨ ਕਰ ਦੇਣਗੇ। ਬਾਕੀ ਵੀਰਾਂ ਦਾ ਨੰਬਰ ਲਾਵਾਂਗੇ ਸਕਰੀਨ ਦੇ ਹੇਠਾਂ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਣਾ ਕੋਲੇ ਜਾ ਕੇ ਦੇਖ ਕੇ ਚੰਗੀ ਤਰ੍ਹਾਂ ਫੇਰ ਖਰੀਦੋ। ਬਾਈ ਜੀ, ਨੰਬਰ ਮੋਬਾਈਲ ਦਾ ਦੱਸ ਦਿਓ।
ਦੱਸੇ ਨੰਬਰ।
ਪਚਾਨਵੇਂ ਜ਼ੀਰੋ ਚੌਦਾਂ ਜ਼ੀਰੋ ਜ਼ੀਰੋ ਅਠੱਤੀ ਜ਼ੀਰੋ ਅਠੱਤੀ ਤੇਰਾਂ।
ਤੇਰਾਂ।
ਬਾਕੀ ਥੱਲੇ ਸਕਰੀਨ ਦੇ ਨੰਬਰ ਲਾਵਾਂਗੇ ਵੀਰਾਂ ਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਮੱਝ ਖਰੀਦ ਸਕਦੇ। ਮਾੜਾ ਗੇੜਾ ਦਵਾਇਓ।
ਗੇੜ ਖੋਲੀ।
ਖੋਲ ਕੇ ਪੂਰਾ ਦਿਖਾਉਨੇ ਆ। ਮੱਝ ਠੰਡੀ ਸੀਲ ਬਹੁਤ ਆ। ਬਾਕੀ ਕੱਟੀ ਵੀ ਬਹੁਤ ਕੱਦਾਵਰ ਆ। ਆਵੇ ਮੋੜ ਲਿਓ। ਮੱਝ ਦੀ ਕੱਦ ਵੇਲ ਬਹੁਤ ਵੱਡਾ ਜੀ। ਜੇ ਇਹ ਨਾ ਸੋਲਾਂ ਲੀਟਰ ਦੁੱਧ ਕੱਢੂ ਤਾਂ ਕੱਢੂ ਵੀ ਕਿਹੜੀ? ਬਾਕੀ ਵੀ ਦਾ ਨੰਬਰ ਲਾਵਾਂਗੇ। ਓਕੇ ਬਾਈ, ਸਤਿ ਸ਼੍ਰੀ ਅਕਾਲ।